ਮੈਂ ਕੋਈ
ਬਗੈਰ ਤਾਂ ਬੱਕਰਾ ਦੇਣਾ ਨਹੀਂ ਵੀਰੇ, ਦੋ ਰੁਪਏ ਦਾ
ਹੈਂ?
ਨਹੀਂ,
ਨਹੀਂ ਵੀਰੇ, ਘੱਟ ਨੇ ਯਾਰ, ਉਹ ਲਾਣੇਦਾਰ ਵੀਹ ਲੱਗ ਗਿਆ।
ਵੀਹ ਲਾ ਗਿਆ ਯਾਰ, ਵੀਹ ਤਾਂ ਉਹ ਲਾ ਗਿਆ।
ਲਿੱਸਾ
ਉਵੇਂ ਦੀ ਲਾਈ ਬਈ, ਜਿਵੇਂ ਪਹਿਲਾਂ ਲਾਏ ਸੀ ਰੇਟ ਅਠਾਰਾਂ ਦਾ।
ਵੀਡੀਓ ਬਣਾਉਣੇ ਬਾਈ, ਦੇਖ ਲੈ ਯਾਰ।
ਵੀਡੀਓ ਬਣਾ, ਵੀਡੀਓ ਚੱਲਦੀ ਹੈ।
ਦੇਣਾ ਕਿੰਨੇ ਦਾ ਬੱਕਰਾ?
ਯਾਰ ਤੈਨੂੰ ਪੈਂਤੀ ਹਜ਼ਾਰ ਕਿਹਾ,
ਕਹਿ ਕੇ ਨਹੀਂ ਜਾਂਦਾ ਮੈਂ ਕਹਿੰਦਾ ਬੱਚਾ ਪੈਸੇ ਦਊਂਗਾ।
ਤੀਹ ਹਜ਼ਾਰ ਰੁਪਏ ਦਾ ਦੇ।
ਠੀਕ ਹੈ ਯਾਰ, ਪੈਸੇ ਗਿਣ, ਆ ਜਾ ਉਰੇ ਨੂੰ ਆ, ਲੈ ਗਿਣ ਲਾ।
ਕਿੰਨੇ ਨੇ?
ਦਿਲ ਮੈਨੂੰ ਜੇਬ ਚ ਪਾ ਲਈ, ਨਹੀਂ ਮੋੜਦੀ।
ਹਾਂ
ਕਿਉਂ ਵੀ ਆ ਜਾ ਉਰੇ ਨੂੰ ਆ ਜਾ, ਲੈ ਮੈਂ ਗਿਣ ਕੇ ਫੜਾਉਣਾ ਤੈਨੂੰ।
ਤੂੰ ਦੱਸ ਕਿੰਨੇ ਨੇ?
ਦਿਲ ਮੰਨੂ ਜੇਬ ਚ ਪਾ ਲਈ, ਨਹੀਂ ਪੈਸੇ ਮੋੜਦੀ।
ਦੇ ਦੇ,
ਬੱਕਰਾ ਤੇਰਾ ਤੇਰੇ ਕੋਲੇ, ਪੈਸੇ ਮੇਰੇ ਮੇਰੇ ਕੋਲੇ।
ਆਵਾਜ਼ ਆ ਰਹੀ ਹੈ?
ਆ ਲੈ
ਬੰਦ ਕਰੀਂ ਗੱਡੀ।
ਕਿੰਨੇ ਨੇ?
ਤਾਂ ਗਿਣ,
ਇਹ ਨਾ ਤੂੰ ਗਿਣੀ ਜਾ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ।
ਇੱਕ ਮਿੰਟ ਬੰਦ ਕਰੀਂ ਕੁਲਦੀਪ, ਬੰਦ ਕਰੀਂ। ਉਧਰ ਦੀ ਹੁਣ ਆ ਜਾ, ਆ ਜਾ ਇੱਧਰ ਦੀ ਆ। ਓਏ ਨਾ ਨਾ ਬੇਇੱਜ਼ਤੀ ਆ ਬੜਾ ਆ ਕਰਨਾ।
ਜਿਹੜਾ ਦਿਲ ਮੰਨਦਾ ਜੇਬ ਚ ਪਾ ਲਾ, ਨਹੀਂ ਕਰਾ ਲਓ, ਨਹੀਂ ਤੁਹਾਡਾ ਬੱਕਰਾ ਤੁਹਾਡੇ ਕੋਲੇ, ਪੈਸੇ ਵਾ ਆਪੋ ਆਪਦੀ ਗੱਲ ਠੀਕ ਨਹੀਂ ਗੱਲ, ਆਪਾਂ ਗੱਲ ਸਿੱਧੀ ਜਾਣਦੇ ਹੁਣ।
ਰੇਟ ਬਾਈ ਨੇ ਬਾਈ ਪੱਕਾ ਹੀ ਲਾਇਆ।
ਦਿਲ ਮੰਨਦਾ ਜੇਬ ਚ ਪਾ ਲਾ, ਨਹੀਂ ਪੈਸੇ ਉਰੇ ਫੜਾ ਦੇ, ਤੇਰੀ ਚੀਜ਼ ਤੇਰੇ ਕੋਲੇ, ਮੇਰੇ ਪੈਸੇ ਮੇਰੇ ਕੋਲੇ।
ਨਵੇੜ ਪਰਾਂ ਯਾਰ, ਜਾਣਦਾ ਤੈਨੂੰ।
ਠੀਕ ਹੈ ਜਾਂ ਨਹੀਂ? ਠੀਕ ਹੈ
ਮੇਰੇ ਦੋ ਹਜ਼ਾਰ ਰੁਪਏ ਪਾ ਲਾ, ਹੋਰ ਆਏ ਨਾ ਕਰ, ਪਾ ਲੈ ਤੂੰ ਮੇਰੇ ਚੱਲ।
ਵੀਰੇ। ਮੈਂ ਦੇਖ ਬੜੇ ਬੜੇ ਭਾਈ ਆਪਾਂ ਨਹੀਂ, ਮੈਂ ਕਿਹਾ ਵੀਰੇ
ਕਹਿੰਦਾ ਯਾਰ ਪੰਜ ਸੌ ਪਾਤੀ ਬਾਈ ਨੇ ਇਹਨੇ।
ਹਾਂ, ਪੰਜ ਚਾਰ
ਜਮੀ ਨਹੀਂ ਪਾਣਾ ਇਹ ਵੀਰੇ, ਇਹ ਚ ਪੰਜ ਚਾਰ ਸੌ ਦੀ ਗੇਮ ਹੈ ਇਹ। ਮੈਂ ਕਿਹੜਾ ਘਰੇ ਪੜਨ ਲਾਉਣਾ, ਮੈਂ ਵੀ ਵੇਚਣਾ ਗਾ।
ਵੀਰੇ, ਇੱਕ ਤੂੰ ਐਂ ਕਰ ਲੈ, ਤੂੰ ਵੀ ਕਰ ਲੈ, ਕੀ ਨੇ ਹੁਣ
ਠੀਕ ਹੈ ਨਹੀਂ? ਇੱਥੋਂ ਹਿਸਾਬ ਲਾ ਲਈ ਲਿਆ। ਹੁਣ ਤੂੰ ਇੱਥੋਂ ਖਰਚਾ ਗਿਣਨ ਲੱਗ ਜਾ। ਇਹ ਮਲੇਰਕੋਟਲੇ ਤੋਂ ਪਰਾਂ ਜਾਣਾ ਪੰਜ ਕਿਲੋਮੀਟਰ, ਸੌ ਰੁਪਿਆ ਪਰਚੀ ਦਾ ਪੈ ਗਿਆ, ਚਾਰ ਸੌ ਰੁਪਿਆ ਗੱਡੀ ਦਾ ਪੈ ਗਿਆ, ਕਿੰਨਾ ਹੋ ਗਿਆ? ਸਾਢੇ ਵੀਹ, ਸਾਢੇ ਵੀਹ ਹਜ਼ਾਰ ਹੋ ਗਿਆ। ਹੁਣ ਖੜੂ ਪਤਾ ਨਹੀਂ ਘਰੇ ਜਾ ਕੇ ਕਿਆ ਇੱਕ ਦਿਨ।
ਵੀਰੇ। ਉਹ ਉਹ ਦੇ ਉਹਨਾਂ ਵਾ ਨਾ, ਹੋਰ ਪਾ ਲਾ ਵੀਰੇ, ਹੋਰ ਪਾ ਲੈ, ਹਜ਼ਾਰ ਕੁ ਪਾ ਲੈ।
ਇਹ ਤਾਂ ਵੀਰੇ ਬਸ ਇੱਕ ਓਲਾ ਪੜਦਾ ਗਾ। ਦੇਖ ਲੈ ਵੀਰੇ, ਜੇ ਤਾਂ ਦਿਲ ਮੰਨਦਾ। ਨਹੀਂ ਵੀਰੇ ਪੈਣਾ ਨਹੀਂ, ਮੈਂ ਕਿਹਾ ਫਿਰ ਰਹਿਣ ਦੋ, ਕੋਈ ਗੱਲ ਨਹੀਂ।
ਹੂੰ
ਜੇ ਘੱਟ ਹੈਗਾ ਫਿਰ ਰਹਿਣ ਦੋ। ਜੇ ਤਾਂ ਦਿਲ ਮੰਨਦਾ ਪੈਸੇ ਜੇਬ 'ਚ ਪਾ ਲਓ
ਦੇ ਕੇ ਪੰਜ ਸੌ ਯਾਰ, ਇਹਨਾਂ ਦਾ ਵੀ ਦਿਲ ਖੁਸ਼ ਕਰ, ਤੂੰ ਵੀ
ਹਾਂ, ਬਸ ਸਾਡਾ ਵੀ ਖੁਸ਼ ਹੋ ਜਾਊਗਾ ਯਾਰ,
ਵੀਰੇ। ਨਹੀਂ ਆਪਾਂ ਵੀਰੇ
ਕਰ, ਲੈ ਕੇ ਪਰਾਂ ਹਟ।
ਕਰ ਲੈ ਯਾਰ, ਅੱਗੇ ਨਾ ਹੁਣ।
ਮੇਰੀ ਗੱਲ ਸੁਣ ਬੜੇ ਭਾਈ, ਇਹਨਾਂ ਨੇ ਆਪਾਂ ਨੂੰ ਤਾਂ ਪਤਾ ਨਹੀਂ ਵੀ ਆਪਣੇ ਸਾਹਮਣੇ ਲੱਗਿਆ ਜਾਂ ਨਾ ਲੱਗਿਆ ਵੀਹ ਹਜ਼ਾਰ।
ਹੂੰ ਵੀਰੇ ਲੈ, ਉਹ ਕਹਿੰਦਾ ਬੰਨ ਜਾ ਮੇਰੇ ਕੋਲੇ
ਆ ਬਾਈ ਆ, ਦੇਖ ਲੈ ਵੀਰ, ਆ ਵੀਰ ਤੋਂ
ਇਹ ਕਹਿੰਦਾ ਵੀਹ ਹਜ਼ਾਰ ਰੁਪਇਆ ਲੱਗਿਆ ਵਾਲਾ ਫੜ।
ਨਾ ਤਾਂ ਜਾਣ ਮੇਰੇ ਲੱਕ
ਲਾ ਕੇ
ਠੀਕ ਹੈ ਨਹੀਂ?
ਹੁਣ ਲਾ ਕੇ।
ਵੀਹ ਹਜ਼ਾਰ ਰੁਪਏ ਦਿਲ ਮੰਨਦਾ ਜੇਬ 'ਚ ਪਾ ਲਾ, ਨਹੀਂ ਰਹਿਣ ਦੇ। ਦੰਦ ਪੂਰੇ ਆ ਵੀਰੇ।
ਚੱਲ ਯਾਰ, ਤੂੰ ਪੰਜ ਸੌ ਦਾ ਕਰਦੇ ਹੋਰ।
ਨਹੀਂ ਹੋਣਾ ਵੀਰੇ, ਦੋ ਸੌ ਰੁਪਿਆ ਵੀ ਹੋਣਾ ਵੀਰੇ। ਦੇਖ ਲੈ ਜੇ ਤਾਂ ਦਿਲ ਮੰਨਦਾ, ਆਪਾਂ ਯਾਰ ਫੁੱਦੂ ਗੱਲਾਂ ਕਰਨ ਦੀ ਆਦਤ ਨਹੀਂ।
ਚੱਲ ਮਕਾ ਯਾਰ, ਚੱਲ ਮਕਾ, ਚੱਲ ਆ ਜਾ।
ਠੀਕ ਨਹੀਂ? ਬਸ ਉੱਥੇ ਪਰਚੀ ਕਰਾ, ਚੱਲ ਆ ਜਾ।
ਬਾਕੀ ਫੇ ਤੂੰ ਕਰਾ ਦੇ ਵੀ ਅੱਜ
ਨਹੀਂ ਆਪੋ ਆਪਦੀ ਹੂ ਬਾਈ, ਚਾਹੇ ਛੋੜ ਕਰ ਦੇ, ਛੋੜ ਕਰ ਦੇ ਪਰਚੀ ਮੈਂ ਕਰਾ ਦਿੰਦਾ।
ਹੈ।
ਪਰਚੀ ਦਾ ਆਪਣਾ ਆਪਣੀ ਹੋਊਗੀ।
ਤਕੜੇ।